ਮੇਰੇ ਨਾਲ ਬੈਠੇ ਨੇ ਸਰਦਾਰ ਉਪਕਾਰ ਸਿੰਘ, Chamber of Industrial and Commercial Undertaking। ਨਾਲ ਮੇਰੇ ਬੈਠੇ ਨੇ ਮਿਸਟਰ ਓਪੀ ਬੱਸੀ, ਫੇਜ਼ 8 ਫੋਕਲ ਪੁਆਇੰਟ ਐਸੋਸੀਏਸ਼ਨ ਦੇ। ਮੇਰੇ ਨਾਲ ਬੈਠੇ ਨੇ ਸੰਜੀਵ ਅਰੋੜਾ ਜੀ, ਆਉਣ ਵਾਲੇ ਕੈਬਨਿਟ ਮਿਨਿਸਟਰ, ਅੱਜ ਦੇ ਮੈਂਬਰ ਰਾਜ ਸਭਾ। ਔਰ ਮੇਰੇ ਨਾਲ ਬੈਠਾ ਮਿਸਟਰ ਰਾਹੁਲ ਓਝਾ, Convener, Apex Chamber of Commerce and CII ਵੱਲੋਂ ਇੱਥੇ। ਅਵਤਾਰ ਭੋਗਲ ਜੀ ਬੈਠੇ ਨੇ, Vice President, Apex Chamber of Commerce। Sanjeev Jain ਜੀ ਬੈਠੇ ਨੇ, Senior Vice President of Apex Chamber of Commerce and Industry। Ajit Lakra ਜੀ ਬੈਠੇ ਨੇ, Vice President, Apex Chamber। Mister Aman Bassi ਬੈਠੇ ਨੇ, Executive Member of Apex Chamber and Commerce। ਅੱਜ ਸਾਡੇ ਵਾਸਤੇ ਫੇਜ਼ 8 ਪਾਰਟਿਕੂਲਰਲੀ ਫੋਕਲ ਪੁਆਇੰਟ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਇੰਨੀ ਖੁਸ਼ੀ ਹੈ ਕਿ ਅਸੀਂ ਸੰਜੀਵ ਅਰੋੜਾ ਜੀ ਨੂੰ ਉਹਨਾਂ ਦੇ ਬਿਜ਼ੀ ਸ਼ਡਿਊਲ ਚੋਂ ਅੱਜ ਬੁਲਾਇਆ ਇੱਥੇ, ਤਾਂ ਕਿ ਅਸੀਂ ਆਪਣਾ ਜਿਹੜੀ ਖੁਸ਼ੀ ਦਾ ਇਜ਼ਹਾਰ ਹੈ ਅਸੀਂ ਆਦਾ ਕਰ ਸਕੀਏ ਔਰ ਉਹਨਾਂ ਦੇ ਮੂੰਹੋਂ ਵੀ ਸੁਣ ਲਈਏ ਕਿ ਉਹਨਾਂ ਨੇ ਕਿਸ ਤਰ੍ਹਾਂ ਮਿਹਨਤ ਕੀਤੀ ਹੈ। ਉਸ ਤੋਂ ਪਹਿਲਾਂ ਮੈਂ ਖੋਲਾਂਗਾ ਕਿ ਜਦੋਂ ਦੇ ਮੈਂਬਰ ਰਾਜ ਸਭਾ ਬਣੇ ਨੇ, ਇੱਕ ਇੰਡਸਟਰੀ ਦੇ ਹੋਣ ਕਰਕੇ, ਵਪਾਰੀ ਹੋਣ ਕਰਕੇ ਔਰ ਪੜ੍ਹੇ ਲਿਖੇ ਅੱਛੇ ਬਿਜ਼ਨਸ ਹੋਣ ਕਰਕੇ ਅਸੀਂ ਇਹਨਾਂ ਦੇ ਲੜ ਫੜਿਆ। ਇਹਨਾਂ ਦਾ 2 ਸਾਲ ਹੋ ਗਿਆ। ਇਹ ਜਿਹੜਾ ਫੇਜ਼ 8 ਐਸੋਸੀਏਸ਼ਨ ਸਾਡੀ OTS scheme ਆਈ ਹੈ PSIC ਵੱਲੋਂ, ਇਹ ਅਸੀਂ ਪਿਛਲੇ 2016 ਤੋਂ ਡਿਮਾਂਡ ਕਰ ਰਹੇ ਸੀ। ਪਿਛਲੀ ਸਰਕਾਰ, ਚੰਨੀ ਸਰਕਾਰ ਨੇ ਵੀ ਇੱਕ OTS ਲਿਆਂਦੀ ਸੀ। ਉਹਨਾਂ ਨੇ ਕੀ ਕੀਤਾ ਜੀ, 15% ਇੰਟਰਸਟ ਤੋਂ ਘਟਾ ਕੇ 8.5% ਕਰਤਾ। ਨਾਲ ਉਹਦੇ ਇੱਕ ਕਲਾਜ਼ ਲਗਾਤੀ ਕੰਪਾਊਂਡਿੰਗ। ਕੰਪਾਊਂਡਿੰਗ ਦਾ ਹੋ ਗਿਆ ਜੈਸੇ ਇੱਕ ਵਾਰ ਖੱਬੇ ਹੱਥ ਤੋਂ ਲੈ ਦਿੱਤਾ ਤੇ ਸੱਜੇ ਹੱਥ ਤੋਂ ਵਾਪਸ ਲੈ ਲਿਆ। ਕਿਸੇ ਨੂੰ 12% ਪੈ ਗਿਆ ਤੇ ਕਿਸੇ ਨੂੰ 17% ਪੈ ਗਿਆ। ਇਹ ਚੀਜ਼ ਅਰੋੜਾ ਸਾਹਿਬ ਸਮਝ ਚੁੱਕੇ ਸੀ ਵੀ ਇਹ ਬਹੁਤ ਧੱਕਾ ਹੋਇਆ ਹੈ। ਆਫਟਰ ਆਲ ਇੰਡਸਟਰੀ ਦੇ ਕੰਮ ਰੁਕੇ ਪਏ ਨੇ। PSIC ਜਦ ਤੱਕ ਪੈਸੇ ਪੂਰੇ ਨਾ ਦਿਓ ਤਾਂ ਚੇਂਜ ਆਫ ਨੇਮ ਨਹੀਂ ਕਰਨ ਦਿੰਦੀ, ਵੇਚਣ ਨਹੀਂ ਦਿੰਦੀ, ਪਲਾਟ ਹੈ, ਕੋਈ ਨਵੀਂ ਆਈਟਮ ਨਹੀਂ ਬਣਾਉਣ ਦਿੰਦੀ, ਪਾਰਟਨਰ ਐਡ ਕਰਨਾ, ਕੁਛ ਨਹੀਂ ਕਰਨ ਦਿੰਦੀ, ਕਿ ਸਾਰੇ ਕੰਮ ਠੱਪ ਹੋ ਜਾਂਦੇ ਸੀ ਪਿਛਲੇ 5 ਸਾਲਾਂ ਤੋਂ, ਖਾਸ ਕਰ ਠੱਪ ਪਏ ਸੀ ਕੰਮ। ਅਰੋੜਾ ਸਾਹਿਬ ਨੇ ਬੜੀਆ ਜ਼ੋਰ ਲਾਉਂਦਾ ਰਿਹਾ। ਅਸੀਂ ਜਿਹੜਾ ਇੰਡਸਟਰੀ ਮਿਨਿਸਟਰ ਸੋਹਨ ਸਾਹਿਬ ਨਾਲ ਮੀਟਿੰਗ ਕਰਾਈ, ਉਹਨਾਂ ਦੇ ਉਸ ਜਗ੍ਹਾ ਤੇ ਬੈਠ ਕੇ ਅਰੋੜਾ ਸਾਹਿਬ ਸਾਡੇ ਐਡਵੋਕੇਟ ਬਣ ਕੇ ਇੰਨੀ ਐਡਵੋਕੇਸੀ ਕੀਤੀ, ਉਸ ਕਰਕੇ ਉਹਨਾਂ ਨੂੰ ਦੱਸਿਆ ਵੀ ਇਹ ਚੀਜ਼ ਕੀ ਹੈਗਾ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਮਨਾ ਲਿਆ ਗਿਆ ਕਿ ਸੁਪਰੀਮ ਕੋਰਟ ਨੇ ਅਗਰ 8% ਫੈਸਲਾ ਕੀਤਾ ਹੈ, ਤੇ ਸੰਜੀਵ ਅਰੋੜਾ ਜੀ ਕਹਿਣ ਲੱਗੇ ਵੀ ਅਸੀਂ ਵੀ ਕਿਉਂ ਨਾ 8% ਕਰੀਏ, ਜੇ ਕੋਰਟ ਦਾ ਫੈਸਲਾ ਹੈਗਾ ਲਾਗੂ ਕਰੀਏ। ਇਹਨਾਂ ਨੇ ਮਨਵਾਇਆ। ਮਜ਼ੇਦਾਰ ਗੱਲ ਇਹ ਹੈਗੀ ਹੈ, PSIC ਔਰ ਇੰਡਸਟਰੀ ਮਿਨਿਸਟਰ ਨੂੰ ਮਨਾਉਣ ਤੋਂ ਬਾਅਦ ਫਾਈਨਾਂਸ ਡਿਪਾਰਟਮੈਂਟ ਨੇ ਜਾ ਕੇ ਫਿਰ ਆਬਜੈਕਸ਼ਨ ਲਾਤੀ ਕਿ ਅਸੀਂ ਬਾਕੀਆਂ ਤੋਂ 13% OTS ਲਿਆਉਣ ਲੱਗੇ ਹਾਂ। ਇਹਨਾਂ ਦੀ ਮਿਹਨਤ, ਇਹਨਾਂ ਦੀ ਤਾਲਮੇਲ, ਉਹਦੀ ਵਜ੍ਹਾ ਨਾਲ ਅੱਜ 8% ਹੀ ਕਰਵਾ ਸਕੇ। OTS 8% ਹੋਣ ਨਾਲ ਸਾਡੇ ਸਾਰੇ ਝਗੜੇ ਜਿਹੜੇ ਨੇ ਖਤਮ ਹੋ ਗਏ ਐਨਹਾਂਸਮੈਂਟ ਦੇ। PSIC ਦੇ ਵਿੱਚ ਅਸੀਂ ਪੈਸੇ ਦਿਆਂਗੇ 8% ਸਿੰਪਲ ਇੰਟਰਸਟ ਨਾਲ ਤੇ ਸਾਰੇ ਕੰਮ ਕਰਾ ਸਕਾਂਗੇ ਔਰ ਸਾਡੀ ਇੰਡਸਟਰੀ ਚੱਲ ਸਕੇਗੀ, ਜਿਹੜੀ ਕਿ ਇੰਡਸਟਰੀ
ਜਿਸ ਤਰ੍ਹਾਂ ਅਹੂਜਾ ਸਾਹਿਬ ਨੇ ਦੱਸਿਆ, 2016 ਤੋਂ ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ 8 ਫੇਜ਼ ਦੇ ਜਿੰਨੇ ਵੀ ਪਲਾਟ ਹੈ, ਉਹ ਮੈਨੂੰ ਰੋਜ਼ ਦੇ ਕਈ ਫੋਨ ਆਉਂਦੇ ਆ ਕਿ ਕਦੋਂ ਸੋਲਵ ਹੋਏਗਾ। ਸੋ ਇਹ ਕਾਫੀ ਦੇਰ ਤੋਂ ਲਟਕਿਆ ਹੋਇਆ ਮਸਲਾ ਸੀ। ਅਸੀਂ ਪਿਛਲੀ ਸਰਕਾਰ ਦੇ ਟਾਈਮ ਤੇ ਵੀ ਕਾਫੀ ਕੋਸ਼ਿਸ਼ ਕਰਦੇ ਕੀਤੀ ਹੈ। ਸਾਰੇ 8 ਫੇਜ਼ ਦੀ ਜਿਹੜੀ ਟੀਮ ਬੈਠੀ ਹੈ ਔਰ ਇਹ ਸੰਜੀਵ ਅਰੋੜਾ ਜੀ ਦੀ ਮਿਹਨਤ ਹੈ। ਮੇਰੇ ਖਿਆਲ ਸੰਜੀਵ ਜੀ ਜਦੋਂ ਦੇ ਮੈਂਬਰ ਪਾਰਲੀਮੈਂਟ ਬਣੇ, ਰੈਗੂਲਰ ਕੋਸ਼ਿਸ਼ ਕਰਦੇ ਰਹੇ, ਚਾਹੇ ਏਅਰਪੋਰਟ ਦਾ ਮਸਲਾ ਹੋਵੇ ਜਾਂ ਇੰਡਸਟਰੀ ਦੇ ਹੋਰ ਵੀ ਕਈ ਮਸਲੇ ਹੈ, ਜਿੱਦਾਂ ਕਿ ਬਿਲਡਿੰਗ ਪਲਾਨ ਦਾ ਮਸਲਾ ਹੈ ਸੀਗਾ, ਉਹ ਇਹਨਾਂ ਨੇ ਹੱਲ ਕਰਾਇਆ। ਇਸ ਤੋਂ ਇਲਾਵਾ ਇਹ ਜਿਹੜਾ ਮੇਜਰ ਬੜਾ ਪ੍ਰੋਬਲਮੈਟਿਕ ਇਸ਼ੂ ਸੀਗਾ, ਨਾ ਤਾਂ ਕੋਈ ਪਲਾਟ ਆਪਣਾ ਟ੍ਰਾਂਸਫਰ ਕਰ ਸਕਦਾ ਸੀ, ਨਾ ਬੈਂਕ ਚੇਂਜ ਕਰ ਸਕਦਾ ਸੀ ਔਰ ਇਹ ਕਾਫੀ ਇੰਡਸਟਰੀ ਨੂੰ ਲਪੇਟ ਪਈ ਸੀ। ਉਹ ਸੰਜੀਵ ਅਰੋੜਾ ਜੀ ਨੇ ਮਿਹਨਤ ਕਰਕੇ ਮੇਰੇ ਖਿਆਲ ਸਪੈਸ਼ਲ ਕੈਬਨਿਟ ਦੀ ਮੀਟਿੰਗ ਇਸੇ ਏਜੰਡੇ ਤੇ ਬੁਲਾ ਕੇ ਇਹਨੂੰ ਪਾਸ ਕਰਾਇਆ। ਮੈਂ ਸਮੁੱਚੀ ਇੰਡਸਟਰੀ ਵੱਲੋਂ, ਚੈਂਬਰ ਨਾਲ ਜੁੜੀਆਂ ਸਾਡੀਆਂ 36 ਜਿਹੜੀਆਂ ਐਸੋਸੀਏਸ਼ਨ ਉਹਨਾਂ ਵੱਲੋਂ ਔਰ ਸਮੁੱਚੀ ਇੰਡਸਟਰੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਔਰ currently convener of Apex Chamber of Commerce and Industry. ਦੋਸਤੋ, ਅੱਜ ਮੈਨੂੰ ਯਾਦ ਆਉਂਦਾ ਉਹ ਦਿਨ ਜਿਸ ਦਿਨ ਅਸੀਂ ਪਹਿਲੀ ਵਾਰੀ ਅਰੋੜਾ ਸਾਹਿਬ ਕੋਲ ਆਹ ਮੁੱਦਾ ਲੈ ਕੇ ਗਏ ਔਰ ਅਰੋੜਾ ਸਾਹਿਬ ਨੂੰ ਆਹ ਮੁੱਦਾ ਸਮਝਣ ਵਾਸਤੇ 1 ਮਿੰਟ ਤੋਂ ਉੱਪਰ ਟਾਈਮ ਨਹੀਂ ਲੱਗਿਆ। ਇੰਡਸਟਰੀ ਬਹੁਤ ਸਤੀ ਹੋਈ ਸੀ PSIC ਦੀ ਪੁਰਾਣੀਆਂ ਕੁਝ ਗਲਤ ਪਾਲਿਸੀਆਂ ਕਰਕੇ। ਕੋਈ ਇੰਡਸਟਰੀ ਪੈਸੇ ਸਰਕਾਰ ਦੇ ਐਸਾ ਨਹੀਂ ਸੀ ਦੇਣਾ ਨਹੀਂ ਚਾਹੁੰਦੀ ਸੀ, ਲੇਕਿਨ ਨੀਤੀਆਂ ਐਸੀਆਂ ਸੀਗੀਆਂ ਕਿ PSIC ਨੇ ਸਾਨੂੰ ਉਹਨਾਂ ਦੀ ਗਲਤ ਪਾਲਿਸੀਆਂ ਕਰਕੇ ਇੰਡਸਟਰੀ ਡਿਫਾਲਟਰ ਬਣੀ। ਅਸੀਂ ਅਰੋੜਾ ਸਾਹਿਬ ਕੋਲ ਕੁਝ ਤੱਥ ਰੱਖੇ ਸੀਗੇ, ਕੁਝ ਸੁਪਰੀਮ ਕੋਰਟ ਦੇ ਵਰਡਿਕਟ ਦਿਖਾਏ ਸੀਗੇ ਕਿ ਸੁਪਰੀਮ ਕੋਰਟ ਕਹਿੰਦੇ ਨੇ, ਜਿਹੜੇ ਬੰਦੇ ਸੁਪਰੀਮ ਕੋਰਟ ਤੱਕ ਗਏ ਸੀ, ਉਹਨਾਂ ਨੂੰ ਰਿਆਇਤ ਆ ਮਿਲੀ ਸੀ ਵੀ 8% ਸਿੰਪਲ ਇੰਟਰਸਟ ਇਹਨਾਂ ਤੋਂ ਲਿਆ ਜਾਵੇ। ਅਰੋੜਾ ਸਾਹਿਬ ਨੇ ਸਾਡੀ ਪੂਰੀ ਪੈਰਵੀ ਕੀਤੀ, ਸਾਰੇ ਮਿਨਿਸਟਰਾਂ ਨੂੰ, ਸਾਰੇ ਆਪਣੇ ਕੁਲੀਗਸ ਨੂੰ ਸਮਝਾਇਆ ਕਿ ਕਿਆ ਅਸੀਂ ਆਹ ਚਾਹੁੰਦੇ ਹਾਂ ਵੀ ਸਾਰੀ ਇੰਡਸਟਰੀ ਸੁਪਰੀਮ ਕੋਰਟ ਤੱਕ ਜਾ ਕੇ ਲੜੇ, ਉਦੋਂ ਫੈਸਲਾ ਹੋਊਗਾ ਤੇ ਪੰਜਾਬ ਦੀ ਰੈਪੂਟੇਸ਼ਨ, ਪੰਜਾਬ ਦੀ ਕੀ ਇਮੇਜ ਬਣੇਗੀ ਸਾਰੀ ਇੰਡਸਟਰੀ ਔਰ ਸਾਰੇ ਹਿੰਦੁਸਤਾਨ ਔਰ ਸਾਰੀ ਦੁਨੀਆ ਦੇ ਵਿੱਚ। ਤੇ ਦੂਜਾ ਵਿਕਲਪ ਆਹ ਹੈਗਾ ਕਿ ਕਿਉਂ ਨਾ ਅਸੀਂ ਉਸ ਤਰੀਕੇ ਦਾ OTS ਲੈ ਆਈਏ ਜੋ ਸੁਪਰੀਮ ਕੋਰਟ ਨੇ ਇੱਕ ਰੂਲਿੰਗ ਦਿੱਤੀ ਹੋਈ ਹੈ। ਸੋ ਸਾਰੇ ਅਫਸਰਾਂ ਨੂੰ ਇੱਕ ਬੇਸ ਦਿੱਤਾ ਗਿਆ ਕਿ ਤੁਹਾਡੇ ਕੋਲ ਆ ਬੇਸ ਹੈਗਾ ਸੁਪਰੀਮ ਕੋਰਟ ਦੀ ਰੂਲਿੰਗ ਦਾ। ਉਸੇ ਬੇਸ ਨੂੰ ਚੱਲਦੇ ਹੋਏ, ਸੁਪਰੀਮ ਕੋਰਟ ਦੀ ਬੇਸ ਨੂੰ, ਅਰੋੜਾ ਸਾਹਿਬ ਨੇ ਸਾਡਾ ਇੰਨਾ ਪੱਖ ਰੱਖਿਆ। ਚੰਡੀਗੜ੍ਹ ਦੀ ਇੱਕ ਮੀਟਿੰਗ ਦੇ ਦੌਰਾਨ ਅਸੀਂ ਜਿਹੜੇ ਪੁਆਇੰਟ ਨਹੀਂ ਵੀ ਰੱਖੇ ਸੀ, ਅਰੋੜਾ ਸਾਹਿਬ ਨੇ ਸਾਡੇ ਵੱਲੋਂ ਉਹ ਪੁਆਇੰਟ ਰੱਖੇ ਤੇ ਕੋਈ ਐਸੀ ਕੋਈ ਸ਼ੱਕ ਦੀ ਸੂਰਤ ਛੱਡੀ ਨਹੀਂ ਸੀਗੀ ਕਿ ਕੋਈ ਅਫਸਰ ਜਾਂ ਕੋਈ ਮਿਨਿਸਟਰ ਇਸ ਚੀਜ਼ ਨੂੰ ਮਨਾ ਕਰ ਸਕੇ। ਆਹ ਜਿਹੜਾ ਅੱਜ OTS ਆਇਆ ਹੈ, 2016 ਤੋਂ ਅਸੀਂ ਲੱਗੇ ਹੋਏ ਸੀ, ਜਿਵੇਂ ਹੁਜਾ ਸਾਹਿਬ ਨੇ ਵੀ ਦੱਸਿਆ, ਬੱਸੀ ਸਾਹਿਬ ਨੇ ਵੀ ਦੱਸਿਆ ਹੈ। ਬਹੁਤ ਵਾਰੀ, ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ OTS ਆਉਣ ਲੱਗਿਆ ਸੀ, ਲੇਕਿਨ ਉਹ ਸਰਕਾਰ ਡਿੱਗ ਪਈ।
ਇੱਥੇ ਆਏ ਹੋਏ ਹੋ ਜਿਹੜੀ ਲੁਧਿਆਣੇ ਦੀ ਹੈ, ਔਰ ਮੈਂ ਸ਼ੁਕਰਗੁਜ਼ਾਰ ਹਾਂ ਰਜਨੀਸ਼ ਹੁਜਾ ਜੀ ਦਾ, ਉਪਕਾਰ ਸਿੰਘ ਜੀ ਦਾ, ਬੱਸੀ ਜੀ ਦਾ, ਰਾਹੁਲ ਦਾ, ਭੋਗਲ ਜੀ ਦਾ, ਇਹ ਸਾਰੇ ਇੱਥੇ ਆ। ਬਾਕੀ ਮੇਰੇ ਸਾਰੇ ਇੰਡਸਟਰੀਲਿਸਟ ਭਰਾ ਇੱਥੇ ਹੈਗੇ। ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕਨਵੀਨਰ, ਜਦੋਂ ਮੈਂ ਉਹਨਾਂ ਨੂੰ ਸਮਝਾਇਆ ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਨੇ ਪਰਸਨਲ ਇੰਟਰਸਟ ਲਿੱਤਾ, ਸਾਡੇ ਆਨਰੇਬਲ CM ਸਾਹਿਬ ਦਾ, ਸਾਡੇ ਆਨਰੇਬਲ ਇੰਡਸਟਰੀ ਮਿਨਿਸਟਰ ਸਾਹਿਬ ਦਾ ਔਰ ਸਾਡੇ ਸਾਰੇ ਅਫਸਰ ਜਿਨ੍ਹਾਂ ਨੇ ਮੇਰੀ ਗੱਲ ਸਮਝੀ। ਚਲੋ ਮੈਂ ਸਮਝਾਈ ਜ਼ਰੂਰ, ਉਹ ਤੁਹਾਡੇ ਕਹੇ ਤੇ ਜੋ ਤੁਸੀਂ ਮੈਨੂੰ ਸਮਝਾਇਆ ਮੈਂ ਅੱਗੇ ਸਮਝਾਈ, ਪਰ ਦੇਖੋ ਅਖੀਰ ਐਜ਼ ਮੈਂਬਰ ਪਾਰਲੀਮੈਂਟ ਮੇਰੇ ਕੋਲ ਕੋਈ ਐਗਜ਼ੈਕਟਿਵ ਪਾਵਰ ਨਹੀਂ ਕਿ ਮੈਂ ਆਪ ਕੁਝ ਕਰ ਸਕਦਾ। ਮੈਂ ਅੱਗੇ ਸਮਝਾ ਸਕਦਾ ਤੇ ਉਹਨਾਂ ਨੇ ਗੱਲ ਸਮਝੀ ਔਰ ਮੇਰੀ ਗੱਲ ਮੰਨੀ ਕਿ ਇਹ ਜਾਇਜ਼ ਗੱਲ ਕਰ ਰਹੇ ਹੈਗੇ। ਇੱਕ ਦੇਖੋ, ਇਹ ਇੰਡਸਟਰੀ ਦਾ 2016 ਦਾ ਮੁੱਦਾ ਨਹੀਂ ਹੈਗਾ, ਇਹ ਤਾਂ ਇੱਕ ਫੇਸ ਦਾ 2016 ਦਾ ਹੋਣਾ ਹੈ, ਪੂਰੇ ਪੰਜਾਬ ਦਾ ਇਹ 30 35 ਸਾਲ ਪੁਰਾਣਾ ਮੁੱਦਾ ਹੈ। ਕਈ ਪਲਾਟ 40 ਸਾਲ ਪਹਿਲਾਂ ਹੋਏ ਸੀ ਅਲਾਟ। ਇਹ 2016 ਦਾ ਮੁੱਦਾ ਨਹੀਂ, 2016 ਤੋਂ ਤਾਂ ਆਪਾਂ ਤੁਸੀਂ ਫਾਲੋ ਅਪ ਕਰਨਾ ਚਾਲੂ ਕੀਤਾ। ਇਹ ਮੁੱਦਾ ਹੈਗਾ 30 35 ਸਾਲ ਪੁਰਾਣਾ। ਔਰ ਦੂਸਰੀ ਗੱਲ ਇਹ ਹੈ, ਦੇਖੋ ਇਹਦੇ ਕਰਕੇ ਇੰਡਸਟਰੀ ਨੂੰ ਕੀ ਨੁਕਸਾਨ ਹੁੰਦਾ ਸੀ, ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ। ਉਹ ਕਹਿੰਦੇ ਜਿਹੜੀ ਪ੍ਰਾਪਰਟੀ ਲਈ, ਜਿਹੜੇ ਬਿਜ਼ਨਸ ਲਈ ਤੁਸੀਂ ਲੋਨ ਲੈ ਰਹੇ ਹੋ, ਜਿਹੜੀ ਪ੍ਰਾਪਰਟੀ ਦੇ ਅਗੇਂਸਟ ਤੁਸੀਂ ਲੋਨ ਮੰਗ ਰਹੇ ਹੋ, ਉਹੀ ਤੁਹਾਡੇ ਨਾਮ ਹੈ ਨਹੀਂ, ਉਹਦੇ ਅਗੇਂਸਟ ਤਾਂ ਤੁਹਾਡਾ ਕਰਜ਼ਾ ਅਸੀਂ ਕਿੱਦਾਂ ਦੇ ਦਈਏ? ਤੇ ਫਿਰ ਇੰਡਸਟਰੀ ਕੀ ਕਰਦੀ ਸੀ? ਕੋਰਟ 'ਚ ਜਾਂਦੀ ਸੀ, ਸਟੇ ਲਿਆਂਦੀ ਸੀ, ਕੁਝ ਲਿਆਂਦੀ ਸੀ, ਉਹ ਬੈਂਕ ਵਾਲੇ ਉਹਦੇ ਨਾਲ ਕੰਮ ਚਲਾਉਂਦੇ ਸੀਗੇ। ਹੁਣ ਰਜਨੀਸ਼ ਜੀ ਨੇ, ਰਾਹੁਲ ਨੇ ਇੱਕ ਸੁਪਰੀਮ ਕੋਰਟ ਦਾ ਕਿਹਾ 8%, ਪਰ ਪ੍ਰੋਬਲਮ ਇਹ ਹੈ ਜਿੱਥੇ ਡਿਪਾਰਟਮੈਂਟ ਕੋਰਟ 'ਚ ਗਿਆ ਉਹਨਾਂ ਕੋਲ 14-14% ਦੇ ਵੀ ਸੀਗੇ ਆਰਡਰ, ਕਲੈਸ਼ ਕਰਦੇ ਸੀ ਆਰਡਰ ਇੱਕ ਦੂਜੇ ਨਾਲ। ਮਤਲਬ ਕੋਈ 8% ਲਈ ਉਹ ਆਪਣਾ 8% ਵਾਲਾ ਦਿਖਾ ਰਹੇ ਸੀ, ਉਹ ਆਪਣਾ 12-14% ਵਾਲਾ ਦਿਖਾ ਰਹੇ ਸੀ। ਫਿਰ ਮੈਂ ਅਖੀਰ ਕਿਹਾ ਝਗੜਾ ਨਹੀਂ, ਪਰ ਦੇਖੋ ਆਪਾਂ ਨੂੰ ਸਰਕਾਰ ਦਾ ਥੈਂਕਫੁਲ ਹੋਣਾ ਚਾਹੀਦਾ ਹੈ ਕਿ ਇੰਡਸਟਰੀ ਨੇ 8% ਮੰਗਿਆ। ਵਿੱਚੋਂ ਮੈਨੂੰ ਪਤਾ ਹੁਜਾ ਸਾਹਿਬ ਵੀ ਸੋਚਦੇ ਹੋਣੇ, ਬੱਸੀ ਸਾਹਿਬ ਵੀ ਸੋਚਦੇ ਹੋਣੇ, ਸਾਰੇ ਵੀ ਚੱਲ ਯਾਰ 8 ਦਾ ਨਾ ਹੋ ਜਾਊ, ਪਰ ਦੇਖੋ 8 ਦਾ 8 ਮੰਨਿਆ ਗਿਆ, ਇਹ ਬੜੀ ਵੱਡੀ ਗੱਲ ਹੈ। 8.25 ਨਹੀਂ ਉਹਨਾਂ ਨੇ ਕਿਹਾ, 8.5 ਨਹੀਂ ਕਿਹਾ, 8 ਦਾ 8% ਮੰਨਿਆ ਗਿਆ ਔਰ ਇਹ ਹੋ ਗਿਆ। ਇਹ ਇਹਨਾਂ ਨੇ ਅੰਦਰੋਂ ਇਹੀ ਸੋਚਿਆ ਸੀ। ਮੈਨੂੰ ਵੀ ਕਹਿੰਦੇ ਸੀ ਜਦੋਂ ਇਕੱਲੇ ਹੁੰਦੇ ਸੀ, ਅਰੋੜਾ ਸਾਹਿਬ ਅੱਧਾ ਪਰਸੈਂਟ 1% ਉੱਪਰ ਥੱਲੇ ਪਰ ਕਰਾ ਦਿਓ। ਮੈਂ ਕਿਹਾ ਨਹੀਂ, ਜੋ ਤੁਸੀਂ ਕਿਹਾ ਇਹ ਆਪਾਂ ਉੱਥੇ ਹੀ ਕਰਾਵਾਂਗੇ। ਦੂਜੀ ਗੱਲ, ਇਹਦੇ ਨਾਲ ਪੂਰੇ ਪੰਜਾਬ 'ਚ 1150 ਇੰਡਸਟਰੀਆਂ ਨੂੰ ਫਾਇਦਾ ਹੋਊਗਾ ਤਕਰੀਬਨ 11, ਚਲੋ 4-5 ਉੱਪਰ ਥੱਲੇ, ਮੈਂ ਜਿਹੜਾ ਰਾਊਂਡ ਫਿਗਰ ਕਰਤਾ, 1145 ਇੰਡਸਟਰੀਆਂ ਨੂੰ ਔਰ 400 ਕਰੋੜ ਤੋਂ ਉੱਪਰ ਫਾਇਦਾ ਹੋਏਗਾ।
ਜੋ ਇਹਨਾਂ ਨੇ ਦੇਣਾ ਸੀ, ਉਹਦਾ ਮੈਨੂੰ ਲੱਗਦਾ 1/3 ਤੋਂ ਵੀ ਘੱਟ ਦੇਣਾ ਪਏਗਾ, ਜੋ ਸਰਕਾਰ ਮੰਗਦੀ ਸੀ।
ਸਰ, ਸਰਕਾਰ ਨੂੰ ਕਿੰਨਾ ਰੈਵਨਿਊ ਆਏਗਾ ਇਹਦੇ 'ਚ?
2200, 2200।
400, 2200 ਰੁਪਇਆ ਗਜ਼ ਦਾ ਫਾਇਦਾ।
ਅੱਛਾ, ਦੂਜੀ ਗੱਲ ਇਹ ਹੈ ਕਿ ਇਹ ਜਿਹੜਾ ਹੈਗਾ ਹੈ, ਇਹ ਇਕੱਲੀ ਇਹੀ ਗੱਲ ਨਹੀਂ, ਇੰਡਸਟਰੀ ਦੇ ਹੋਰ ਬੜੇ ਮੁੱਦੇ। ਹੁਣ ਮੈਂ ਤੁਹਾਨੂੰ ਦੱਸਦਾ, ਜਿਹੜੇ ਫੋਕਲ ਪੁਆਇੰਟ ਦੀਆਂ ਸੜਕਾਂ ਹੈ, ਮੈਂ ਪਿੱਛੇ ਪੁੱਛਿਆ ਕਦੇ 20-22 ਸਾਲਾਂ ਦਾ ਇਹ ਚੱਲ ਰਿਹਾ ਸੀਗਾ ਸਾਰੇ ਪੰਜਾਬ ਦੀ।